ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹੀ ਮੈਂ ਗੱਲ ਕਰਨ ਲੱਗੀ ਹਾਂ ਕਿ ਮੈਂ ਨਾ ਪੱਚੀ ਤਰੀਕ ਕਿਤੇ ਜਾਣਾ ਸੀ ਤੇ ਮੈਂ ਚੌਵੀ ਤਰੀਕ ਰਾਤ ਨੂੰ ਨਾ ਸਿਰ ਨੂੰ ਤੇਲ ਲਾ ਕੇ ਸੌਂ ਗਈ। ਜਦ ਮੈਂ ਰਾਤ ਨੂੰ ਸੁੱਤੀ ਤਾਂ ਮੇਰੇ ਨਾ ਸਿਰ ਨੂੰ ਕੀੜੀਆਂ, ਕਿੰਨੀਆਂ ਕੀੜੀਆਂ ਚੜ੍ਹ ਗਈਆਂ ਹੈ ਨਾ, ਬਹੁਤ ਜ਼ਿਆਦਾ ਕੀੜੀਆਂ। ਅਤੇ ਮੈਂ ਤਾਂ ਹੀ ਗੱਲ ਕਰਨ ਲੱਗੀ ਹਾਂ, ਚਲੋ ਮੈਨੂੰ ਤਾਂ ਪਤਾ ਲੱਗ ਗਿਆ ਹੈ ਨਾ ਵੀ ਕੀੜੀਆਂ ਚੜ੍ਹ ਗਈਆਂ ਆ, ਜਦੋਂ ਮੇਰੇ ਇੱਦਾਂ ਦੰਦੀਆਂ ਵੱਢੀਆਂ ਕੋਈ ਇੱਦਾਂ ਇੱਦਾਂ ਹੈ ਨਾ। ਅਤੇ ਆਪਾਂ ਕਈ ਵਾਰੀ ਕੀ ਕਰਦੇ ਆ, ਆਪਣਾ ਬੱਚਿਆਂ ਨੂੰ ਆਪਾਂ ਮਾਲਿਸ਼ ਕਰਕੇ ਆਪਾਂ ਉਹਨਾਂ ਨੂੰ ਸੁਲਾ ਦਿੰਦੇ ਹਾਂ ਅਤੇ ਬਾਅਦ 'ਚ ਆਪਾਂ ਕਹਿੰਦੇ ਵੀ ਚੱਲ ਜਦੋਂ ਉੱਠੂਗਾ ਫਿਰ ਨਵਾ ਦੇਵਾਂਗੇ। ਇਸ ਤਰ੍ਹਾਂ ਹੀ ਕਰਦੇ ਨਾ ਤੁਸੀਂ ਵੀ? ਹਾਂ, ਮੈਂ ਵੀ ਇਸ ਤਰ੍ਹਾਂ ਹੀ ਕਰਦੀ ਹੁੰਦੀ ਸੀ। ਪਰ ਹੈ ਨਾ ਜਿੱਦਾਂ ਉਹ ਕੀੜੀਆਂ ਮੈਨੂੰ ਮੇਰੇ ਸਿਰ ਨੂੰ ਚੜ੍ਹੀਆਂ, ਮੈਨੂੰ ਬੜਾ ਹੋਇਆ ਵੀ ਜੇ ਕਿਤੇ ਬੱਚਿਆਂ ਨੂੰ ਇਸ ਤਰ੍ਹਾਂ ਚੜ੍ਹ ਜਾਣ ਤਾਂ ਬੱਚੇ ਨੂੰ ਤਾਂ ਕੋਈ ਵੀ ਨੁਕਸਾਨ ਹੋ ਸਕਦਾ ਆ। ਕੰਨ 'ਚ ਕੀੜੀਆਂ ਵੜ ਸਕਦੀਆਂ, ਕੰਨ 'ਚ ਵੜ ਜਾਣ ਤਾਂ ਅੱਗੋਂ ਨਾਲ 'ਚ ਵੜ ਸਕਦੀਆਂ, ਫਿਰ ਕੁਛ ਨਾ ਕੁਛ ਤਾਂ ਜ਼ਰੂਰ ਉਹ ਨੁਕਸਾਨ ਹੋਊਗਾ ਹੀ ਹੋਊਗਾ ਨਾ। ਮੈਂ ਤਾਂ ਕਰਕੇ ਇਹ video ਜਿਹੜੀ ਇਹ ਬਣਾਈ ਆ ਵੀ ਤੁਸੀਂ ਜਦੋਂ ਵੀ ਆਪਣੇ ਬੱਚੇ ਨੂੰ ਮਾਲਿਸ਼ ਕਰਦੇ ਆ, ਉਹਨੂੰ ਥੋੜ੍ਹੀ ਦੇਰ ਬਸ ਜਦੋਂ ਖੇਡ ਕੇ ਹਟ ਜਾਂਦਾ ਆ, ਉਹਨੂੰ ਨਵ੍ਹਾ ਦਿਓ। ਇਸ ਤਰ੍ਹਾਂ ਨਾ ਕਰੋ ਕਿ ਬੱਚੇ ਨੂੰ ਮਾਲਿਸ਼ ਕੀਤੀ, ਸੁਲਾ ਦਿੱਤਾ ਅਤੇ ਫਿਰ ਕਿਉਂਕਿ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਤਾਂ ਆਪਾਂ ਨੂੰ ਬੱਚਿਆਂ ਦਾ ਧਿਆਨ ਨਹੀਂ ਰਹਿੰਦਾ ਹੈਗਾ, ਅਤੇ ਫਿਰ ਜੇ ਬੱਚੇ ਦੇ ਕੀੜੀਆਂ ਚੜ੍ਹ ਜਾਣ, ਦੇਖੋ ਹੈ ਨਾ ਕਿੰਨਾ ਨੁਕਸਾਨ ਹੋਊਗਾ। ਅਤੇ ਮੈਂ ਤਾਂ ਇਹ video ਬਣਾਉਣ ਦਾ ਮੇਰਾ ਮਕਸਦ ਜਿਹੜਾ ਇਹੀ ਸੀਗਾ ਵੀ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ। ਕਦੇ ਵੀ ਜਦੋਂ ਉਹਨਾਂ ਨੂੰ ਤੁਸੀਂ ਮਾਲਿਸ਼ ਕਰਦੇ ਆ, ਬਸ ਉਹਨਾਂ ਨੂੰ ਸੁਲਾਉਣ ਦੀ ਬਜਾਏ ਮੈਂ ਤਾਂ ਕਹਿੰਦੀ ਥੋੜ੍ਹੀ ਬਾਅਦ ਨਾ ਬਸ ਜਦੋਂ ਖੇਡ ਖੂਡ ਕੇ ਹਟਦੇ ਉਦੋਂ ਹੀ ਨਵਾ ਦਿਓ ਉਹਨਾਂ ਨੂੰ। ਅਤੇ ਪਰ ਅੱਗੇ ਨਾ ਜਨਾਨੀਆਂ ਇੱਦਾਂ ਹੀ ਕਰਦੀਆਂ ਹੁੰਦੀਆਂ ਸੀ, ਦੇਸੀ ਘੀ ਨਾਲ ਮਾਲਿਸ਼ ਕਰਦੇ ਹੁੰਦੇ ਸੀ ਅਤੇ ਦੇਸੀ ਘੀ ਨੂੰ ਤਾਂ ਕੀੜੀਆਂ ਬਹੁਤ ਜਲਦੀ ਚੜ੍ਹਦੀਆਂ ਆ ਨਾ। ਚਲੋ ਹੁਣ ਤੇਲ ਆ ਗਏ ਆ, ਪਰ ਮੈਂ ਵੀ ਨਾਰੀਅਲ ਦਾ ਤੇਲ ਹੀ ਲਾਇਆ ਸੀਗਾ ਅਤੇ ਮੇਰੇ ਇੰਨੀਆਂ ਕੀੜੀਆਂ ਚੜ੍ਹੀਆਂ। ਨਾਲੇ ਬੈੱਡ 'ਤੇ ਦੇਖ ਲਓ, ਪਤਾ ਨਹੀਂ ਕਿੱਥੋਂ ਕੀੜੀਆਂ ਆ ਜਾਂਦੀਆਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ। ਫਰਸ਼ 'ਤੇ ਕੋਈ ਕੀੜੀ ਦਿਸਦੀ ਨਹੀਂ ਸੀ, ਬੈੱਡ ਦੇ ਉੱਤੇ ਕੀੜੀਆਂ ਚੜ੍ਹੀਆਂ ਹੋਈਆਂ। ਅਤੇ ਮੈਨੂੰ ਤਾਂ ਬਹੁਤ, ਮੈਨੂੰ ਉੱਦਣ ਕੀੜੀਆਂ ਨੇ ਮੈਨੂੰ ਤਾਂ ਖਾ ਹੀ ਲਿਆ। ਅਤੇ ਜਦ ਮੈਂ ਸਵੇਰੇ ਨਾ ਉੱਠ ਇੱਦਾਂ ਫੋਨ ਦੇ ਨਾਲ, ਮੈਂ ਫੋਨ ਦੀ ਲਾਈਟ ਦੇ ਨਾਲ ਇੱਦਾਂ ਦੇਖਿਆ ਅਤੇ ਮੇਰੇ ਬੈੱਡ ਦੇ ਉੱਤੇ ਕੀੜੀਆਂ ਕੀੜੀਆਂ, ਤਾਂ ਮੈਂ ਮੇਰੇ ਸੱਚੀ ਬਹੁਤ ਕੀੜੀਆਂ ਉੱਦਣ ਲੜੀਆਂ। ਮੈਨੂੰ ਤਾਂ ਬਹੁਤ ਆਇਆ ਵੀ ਕਿਉਂ ਨਾ ਮੈਂ ਇਸ ਮਤਲਬ ਇਸ ਚੀਜ਼ 'ਤੇ ਇੱਕ video ਬਣਾਵਾਂ, ਜਿਹੜੀਆਂ ਬੀਬੀਆਂ ਭੈਣਾਂ ਜੋ ਵੀ ਬੱਚੀਆਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਮਾਲਿਸ਼ ਕਰਕੇ ਸੁਲਾਉਂਦੀਆਂ, ਉਹ ਇਸ ਗੱਲ ਤੋਂ ਜ਼ਰੂਰ ਉਹ ਸੁਚੇਤ ਰਹਿਣ। ਅਤੇ ਤੁਹਾਨੂੰ ਮੇਰੀ ਇਹ video, ਇਹ ਮੇਰੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਆ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ। ਅਤੇ ਹੈਗੀਆਂ ਬੀਬੀਆਂ ਭੈਣਾਂ ਜਿਹੜੀਆਂ ਇਸੇ ਤਰ੍ਹਾਂ ਹੀ ਕਰਦੀਆਂ ਆ ਨਾ, ਵੀ ਬੱਚਿਆਂ ਨੂੰ ਸੁਲਾ ਦਿੰਦੀਆਂ ਆ ਮਾਲਿਸ਼ ਕਰਕੇ, ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਆ। ਤੁਸੀਂ ਨਾ ਇਹ ਜ਼ਰੂਰ ਦੱਸਣਾ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਮਾਲਿਸ਼ ਕਰਕੇ ਸਵਾਉਂਦੇ ਆ, ਪਰ ਅੱਗੇ ਤੋਂ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਅਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਬਸ ਮੈਂ ਇੰਨਾ ਹੀ ਕਹਿਣਾ ਸੀ। ਕੁਛ ਸਿਹਤ ਵੀ ਮੇਰੀ ਜਿਹੜੀ ਹੈ ਨਾ ਕੁਛ ਠੀਕ ਜਿਹੀ ਨਹੀਂ ਹੈਗੀ, ਤੇ ਪਰ ਮੈਂ ਫਿਰ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਛੋਟੀ ਜਿਹੀ ਇੱਕ video ਬਣਾ ਕੇ ਪਾ ਦਿੰਦੇ ਹਾਂ, ਅਤੇ ਤਾਂ ਜੋ ਸਾਰੇ ਆਪਣੇ YouTube family ਦੇ ਨਾਲ ਸੰਪਰਕ ਜਿਹੜਾ ਆ ਬਣਿਆ ਰਵੇ। ਅਤੇ ਅੱਜ ਜੀ ਇੰਨਾ ਹੀ ਆ, ਆਪਾਂ ਮਿਲਾਂਗੇ ਇੱਕ ਨਵੀਂ video ਦੇ ਨਾਲ, ਅਤੇ ਓਨਾ ਚਿਰ ਸਾਨੂੰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।